ਖੇਡਾਂ ਨੂੰ ਅੱਗੇ ਵਧਾਉਣ ਖਾਤਰ ਥਰਡ ਸਪੇਸ ਜਿਮ ਵਿਖੇ ਬਾਡੀ ਬਿਲਡਿੰਗ ਕੰਪੀਟੀਸ਼ਨ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਅੰਡਰ 14 ਤੇ ਅੰਡਰ 19 ਕੈਟਾਗਰੀ ਦੇ ਤਹਿਤ ਵੱਖ-ਵੱਖ ਸਕੂਲਾਂ ਦੇ ਵਿਦਿਆਰਥੀਆਂ ਨੇ ਭਾਗ ਲਿਆ ਤੇ ਇਸ ਪ੍ਰਤੀਯੋਗਿਤਾ ਵਿੱਚ ਲੜਕੀਆਂ ਤੇ ਲੜਕਿਆਂ ਨੇ ਵੀ ਵੱਧ ਚੜ੍ਹ ਕੇ ਭਾਗ ਲਿਆ। ਇਸ ਸੰਬੰਧ ਵਿੱਚ ਜਾਣਕਾਰੀ ਦਿੰਦਿਆਂ ਹੋਇਆਂ ਅਮਰਜੀਤ ਨੇ ਕਿਹਾ ਕਿ ਖੇਡਾਂ ਦੇ ਆਯੋਜਨ ਦਾ ਮਕਸਦ ਇੱਕ ਹੀ ਹੈ, ਉਹ ਇਹ ਹੈ ਕਿ ਨੌਜਵਾਨਾਂ ਨੂੰ ਖੇਡਾਂ ਵੱਲ ਤੋਰਿਆ ਜਾਵੇ ਤੇ ਨਾਲ ਹੀ ਉਹਨਾਂ ਦੇ ਭਵਿੱਖ ਨੂੰ ਉਜਵਲ ਕੀਤਾ ਜਾਵੇ। ਉਹਨਾਂ ਨੇ ਕਿਹਾ ਕਿ ਖੇਡਾਂ ਦੇ ਰੁਝਾਨ ਰੱਖਣ ਕਰਕੇ ਵਿਦਿਆਰਥੀ ਜਿਹੜੇ ਆਪਣੇ ਜੀਵਨ ਨੂੰ ਹੋਰ ਵੀ ਉਜਵਲ ਬਣਾ ਸਕਦੇ ਨੇ ਤੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਅੱਜ ਕੱਲ੍ਹ ਦਾ ਨੌਜਵਾਨ ਜਿਹੜਾ ਕਿ ਨਸ਼ਿਆਂ ਵੱਲ ਤੁਰ ਪਿਆ ਹੈ, ਖੇਡਾਂ ਉਸ ਦੇ ਲਈ ਬਹੁਤ ਜ਼ਰੂਰੀ ਹੈ। ਖੇਡਾਂ ਨਾਲ ਸਰੀਰ ਵੀ ਤੰਦਰੁਸਤ ਰਹਿੰਦਾ ਹੈ ਤੇ ਮਨ ਵੀ ਤੰਦਰੁਸਤ ਰਹਿੰਦਾ ਹੈ।
ਨਮਸਕਾਰ ਜੀ। 68ਵੀਆਂ ਅੰਤਰ ਜ਼ਿਲ੍ਹਾ ਸਕੂਲ ਖੇਡਾਂ 2024-25 ਦੀ ਵੇਟ ਲਿਫਟਿੰਗ ਅਤੇ ਪਾਵਰ ਲਿਫਟਿੰਗ ਅੱਜ ਥਰਡ ਸਪੇਸ ਜਿਮ 'ਚ ਪਠਾਨਕੋਟ ਕਰਾਈ ਜਾ ਰਹੀ ਹੈ, ਡਲਹੌਜ਼ੀ ਰੋਡ ਤੇ। ਤੇ ਸ਼੍ਰੀ ਰਾਜੇਸ਼ ਕੁਮਾਰ, ਡਿਸਟ੍ਰਿਕਟ ਐਜੂਕੇਸ਼ਨ ਆਫੀਸਰ, ਅਤੇ ਸ਼੍ਰੀ ਅਰੁਣ ਕੁਮਾਰ ਸ਼ਰਮਾ ਜੀ, ਡਿਸਟ੍ਰਿਕਟ ਕੋਆਰਡੀਨੇਟਰ, ਸਪੋਰਟਸ ਕੋਆਰਡੀਨੇਟਰ ਹੈਗੇ ਆ। ਇਹਨਾਂ ਦੀ ਅਗਵਾਈ ਹੇਠ ਇਹ ਅੱਜ ਪਾਵਰ ਲਿਫਟਿੰਗ ਅਤੇ ਵੇਟ ਲਿਫਟਿੰਗ ਕਰਵਾਈ ਜਾ ਰਹੀ ਹੈ, ਜਿਹਦੇ 'ਚ ਅੰਡਰ 14 ਦੀਆਂ ਤੇ ਅੰਡਰ 19 ਦੀਆਂ ਘੱਟੋ ਘੱਟ ਵੀ ਤੇ ਮੁੰਡੇ ਤੇ ਕੁੜੀਆਂ 20 ਸਟੂਡੈਂਟ ਲਗਭਗ ਆਏ ਹੋਏ ਆ ਇੱਥੇ। ਤੇ ਕੰਪੀਟੀਸ਼ਨ ਦੇ ਟਰਾਇਲ ਬੇਸਿਸ ਤੇ ਅੱਜ ਇੱਥੇ ਅਸੀਂ ਇਹ ਕਰਵਾ ਰਹੇ ਹੈਗੇ ਆ।
ਕਿੰਨੇ ਸਕੂਲ ਪਾਰਟੀਸਪੇਟ ਕਰ ਰਹੇ?
ਇਹ 'ਚ ਚਾਰ ਸਕੂਲ ਪਾਰਟੀਸਪੇਸ਼ਨ ਕਰ ਰਹੇ ਜੀ।
ਕੀ ਮੇਨ ਮੋਟਿਵ ਕੀ ਇਹਨਾਂ ਖੇਡਾਂ ਦਾ?
ਮੇਨ ਮੋਟਿਵ ਹੈ ਕਿ ਪਠਾਨਕੋਟ ਤੋਂ ਬੈਸਟ ਜਿਹੜਾ ਪੁਟ ਇਨ ਕੱਢਿਆ ਜਾਏ, ਤਾਂ ਕਿ ਬੱਚੇ ਅੱਛਾ ਜਾ ਕੇ ਪਰਫਾਰਮੈਂਸ ਅੰਤਰ ਜ਼ਿਲ੍ਹਾ ਸਕੂਲ ਖੇਡਾਂ ਜਿਹੜੀਆਂ 68ਵੀਆਂ ਹੋਣੀਆਂ, ਉਹਦੇ ਵਿੱਚ ਬੈਸਟ ਪਰਫਾਰਮੈਂਸ ਦੇਣ ਆਪਣਾ।
ਇਸ ਤੋਂ ਬਾਅਦ ਜਿਹੜੇ ਵਿਨਿੰਗ ਬੱਚੇ ਹੋਣਗੇ, ਉਹਨਾਂ ਨੂੰ ਅੱਗੇ ਕੀ ਮੌਕਾ ਮਿਲੇਗਾ?
ਉਹਨਾਂ ਨੂੰ ਇੰਟਰ ਡਿਸਟ੍ਰਿਕਟ 'ਚ ਜਾ ਕੇ ਖੇਡਣ, ਇੰਟਰ ਡਿਸਟ੍ਰਿਕਟ ਤੋਂ ਫਿਰ ਕੀ ਹੋਣਾ ਕਿ ਇਹਨਾਂ ਦਾ ਨੈਸ਼ਨਲ ਵਾਸਤੇ ਪਾਰਟੀਸਪੇਸ਼ਨ ਸਿਲੈਕਸ਼ਨ ਹੋਏਗਾ, ਫਿਰ ਇਹਨਾਂ ਦੇ ਕੈਂਪ ਲਗਾਏ ਜਾਣਗੇ।
ਬਾਕੀ ਬੱਚੇ ਜਿਹੜੇ ਪਾਰਟੀਸਪੇਟ ਨਹੀਂ ਕਰ ਰਹੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਕਹਿੰਦਾ ਕਿ ਹਰ ਸਟੂਡੈਂਟ ਨੂੰ ਪਾਰਟੀਸਪੇਸ਼ਨ ਕਰਨਾ ਚਾਹੀਦਾ ਹੈ, ਮੈਕਸਿਮਮ ਇੱਕ ਜਾਂ ਦੋ ਗੇਮ 'ਚ ਤੇ ਪੱਕਾ ਪਾਰਟੀਸਪੇਟ ਹੋਇਆ, ਕਿਉਂਕਿ ਤੁਹਾਡੇ ਅੰਦਰ ਜੋ ਕੁਆਲਿਟੀਜ਼ ਔਰ ਜੋ ਪੁਟ ਇਨ ਤੁਹਾਡਾ ਹੈ, ਉਹਨੂੰ ਤੁਸੀਂ ਅੱਗੇ ਇਸ ਚੀਜ਼ ਨੂੰ ਭਰਪੂਰ ਅੱਗੇ ਮਿਹਨਤ ਕਰਕੇ ਉਹਨੂੰ ਉਭਾਰਿਆ ਜਾਏ, ਤਾਂ ਕਿ ਗੇਮ ਇੱਕ ਇਹੋ ਜਿਹੀ ਚੀਜ਼ ਹੈ ਕਿ ਜਿਹਦੇ ਨਾਲ ਸਰਬਪੱਖੀ ਵਿਕਾਸ ਹੁੰਦਾ ਹੈ ਸਟੂਡੈਂਟਸ ਦਾ। ਜੇ ਅਸੀਂ ਪੜ੍ਹਨਾ ਜ਼ਰੂਰੀ ਹੈ ਤੇ ਗੇਮ ਖੇਡਣਾ ਵੀ ਬਹੁਤ ਜ਼ਰੂਰੀ ਹੈ। ਗੇਮ ਦੇ ਨਾਲ ਓਵਰਆਲ ਡਿਵੈਲਪਮੈਂਟ ਹੁੰਦਾ ਹੈ, ਠੀਕ ਹੈ ਜੀ। ਅੱਜ ਕੱਲ੍ਹ ਤੁਸੀਂ ਦੇਖੋਗੇ ਕਿ ਮੋਟਰ ਗੱਡੀਆਂ ਹਰ ਇੱਕ ਤਰਫ ਤੋਂ ਤਣਾਅ ਦੇ ਹਿਸਾਬ ਤੇ ਤੁਸੀਂ ਚੱਲ ਰਹੇ ਹੋ, ਪਰ ਗੇਮਸ ਇੱਕ ਇਹੋ ਜਿਹੀ ਚੀਜ਼ ਹੈ ਜਿਹੜਾ ਕਿ ਹਰ ਤੁਹਾਡਾ ਸਟ੍ਰੈਸ ਫ੍ਰੀ ਕਰਦਾ ਹੈ ਤੁਹਾਡੇ ਮਾਈਂਡ ਨੂੰ। ਕਿਉਂਕਿ ਤੁਸੀਂ ਦੇਖੋ ਕਿ ਇੰਡਸਟਰੀ ਏਰੀਆ 'ਚ ਵੀ ਤੁਸੀਂ ਕਾਫੀ ਵੱਡੇ ਵੱਡੇ ਲੋਕ ਵੀ, ਉਹਨਾਂ ਨੇ ਵੀ ਕਲੱਬਸ ਬਣਾਏ, ਗੇਮਸ ਬਣਾਏ, ਤਾਂ ਕਿ ਸ਼ਾਮ ਨੂੰ ਹਰ ਕੋਈ ਗੇਮਸ ਖੇਡਦਾ ਹੈ। ਤੇ ਮੈਂ ਕਹਿੰਦਾ ਕਿ ਹਰ ਇੱਕ ਬੱਚੇ ਨੂੰ ਪਾਰਟੀਸਪੇਸ਼ਨ ਕਰਨਾ ਚਾਹੀਦਾ ਗੇਮਸ 'ਚ।
ਮੈਂ ਮੋਨੂ ਗਰੇਵਾਲ। ਅੱਜ ਐਜੂਕੇਸ਼ਨ ਡਿਪਾਰਟਮੈਂਟ ਵੱਲੋਂ ਜਿਹੜਾ ਇਹ ਡੈਡਲਿਫਟ ਕੰਪੀਟੀਸ਼ਨ ਕਰਵਾਇਆ ਜਾ ਰਿਹਾ ਹੈ, ਜਿਨ੍ਹਾਂ ਵਿੱਚ ਅਰੁਣ ਜੀ ਤੇ ਰਜੇਸ਼ ਜੀ ਨੇ ਮਤਲਬ ਕਿ ਸਾਡੇ ਜਿਮ ਨੂੰ ਚੁਣਿਆ ਹੈ, ਥਰਡ ਸਪੇਸ ਨੂੰ, ਤੇ ਮੈਂ ਉਹਨਾਂ ਦਾ ਬੜਾ thanks ਕਰਨਾ ਚਾਹੁੰਦਾ ਹਾਂ। ਤੇ ਮੈਂ ਜਿਹੜੇ ਬੱਚੇ ਅੰਡਰ 14 ਤੋਂ ਅੰਡਰ 19 ਕੰਪੀਟੀਸ਼ਨ ਖੇਲਣ ਆਏ ਆ, ਜਿਹੜੇ ਅੱਜ ਬੱਚੇ ਅੰਡਰ 14, ਅੰਡਰ 19 ਦੇ ਇੱਥੇ ਵੇਟ ਲਿਫਟਿੰਗ ਕੰਪੀਟੀਸ਼ਨ ਖੇਲਣ ਆਏ ਆ, ਇਹਨਾਂ ਨੂੰ ਦੇਖ ਕੇ ਮਤਲਬ ਕਿ ਮੈਂ ਚਾਹੁੰਦਾ ਕਿ ਜਿਹੜੇ ਹੋਰ ਬੱਚੇ ਨਹੀਂ ਖੇਲ, ਮਤਲਬ ਕਿ ਇਸ 'ਚ ਪਾਰਟੀਸਪੇਟ ਨਹੀਂ ਕਰਨ ਡੇ ਆ, ਉਹਨਾਂ ਨੂੰ ਵੀ ਪਾਰਟੀਸਪੇਟ ਕਰਨਾ ਚਾਹੀਦਾ ਹੈ, ਕਿਉਂਕਿ ਅਗਰ ਉਹ ਪਾਰਟੀਸਪੇਟ ਕਰਨਗੇ ਤੇ ਸਾਡੇ ਪਠਾਨਕੋਟ ਦਾ ਨਾਮ ਰੋਸ਼ਨ ਕਰਨਗੇ ਅੱਗੇ ਜਾ ਕੇ।
If you wish that your child learns today and leads tomorrow, bring them to A&M's GEMS Cambridge International School, Pathankot, affiliated to CBSE, New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, NCC Naval Unit, swimming classes, judo, taekwondo, karate, and skating classes, training of vocal, classical and western music, dance classes for hip hop, freestyle, jazz, locking, popping, chess, horse riding, football, and so on. A&M's GEMS Cambridge International School, opposite Canada Palace, near A&M Institutes, Jalandhar Dalhousie Bypass Road, Pathankot.